ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਸਾਡੇ ਚੈਨਲ ਤੇ ਨਵੇਂ ਹੈ ਜੀ, ਸਾਡੀ ਵੀਡੀਓ ਦੇਖ ਰਹੇ ਹੈ ਜੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਹੰਡਰਡ ਪਰਸੈਂਟ ਪਿਓਰ ਕਾਟਨ ਦੇ ਸੂਟ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੌਫਟ ਕਾਟਨ ਹੈ ਜੀ। ਬਿਲਕੁਲ ਵੀ ਫੀਲ ਨਹੀਂ ਹੁੰਦੀ ਵੀ ਕਾਟਨ ਦੇ ਸੂਟ ਪਾਇਆ ਜੀ ਆਪਾਂ। ਬਹੁਤ ਸੋਹਣੀ ਕਾਟਨ ਹੈ ਜੀ, ਬਹੁਤ ਮੁਲਾਇਮ ਤੇ ਬਹੁਤ ਹੀ ਜ਼ਿਆਦਾ ਸੌਫਟ ਕਾਟਨ ਹੈ। ਵੱਡੇ ਪਣੇ ਦਾ ਸੂਟ ਆਊਗਾ ਜੀ, ਸਾਢੇ ਤਿੰਨ ਮੀਟਰ ਦੀ ਕੱਟ ਆਊਗੀ ਜੀ ਤੇ ਪ੍ਰਾਈਜ਼ ਇਹਦਾ ਬਹੁਤ ਹੀ ਰੀਜ਼ਨੇਬਲ ਪ੍ਰਾਈਜ਼ ਹੈ ਜੀ। ਬਹੁਤ ਹੀ ਘੱਟ ਰੇਂਜ ਦੇ ਸੂਟ ਹੈ ਜੀ। ਓਨਲੀ ਸੱਤ ਸੌ ਇਹਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣਾ ਸਟੱਫ ਹੈ ਜੀ ਤੇ ਬਹੁਤ ਹੀ ਸੋਹਣਾ ਬ੍ਰਾਂਡਡ ਸੂਟ ਹੈ ਜੀ। ਬਹੁਤ ਸੋਹਣਾ ਇਹਦਾ ਕਲਰ ਕੰਬੀਨੇਸ਼ਨ ਹੈ ਜੀ। ਕੋਈ ਵੀ ਕਲਰ ਖਰਾਬ ਹੋਣ ਵਾਲਾ ਨਹੀਂ ਜੀ, ਇਹ ਐਵੇਂ ਹੀ ਰਹਿਣਗੇ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜੀ, ਬਿਲਕੁਲ ਸੌਫਟ ਸੌਫਟ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਇਹਦਾ, ਜੇ ਤੁਸੀਂ ਮੈਚਿੰਗ ਲੈਣਾ ਤਾਂ ਮੈਚਿੰਗ ਵੀ ਮਿਲ ਜੂਗਾ, ਆਲ ਓਵਰ ਲੈਣਾ ਆਲ ਓਵਰ ਵੀ ਮਿਲ ਜੂਗਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੋਟਮ ਇਹਦੇ ਨਾਲ ਲਗਵਾ ਸਕਦੇ ਹੋ ਤੇ ਸਟੱਫ ਬਹੁਤ ਸੋਹਣਾ ਹੈ ਜੀ। ਜਿਹੜਾ ਵੀ ਤੁਸੀਂ ਸੂਟ ਆਰਡਰ ਕਰਨਾ ਹੋਵੇ, ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਟੱਫ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.